ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਇੱਕ ਪੌਂਚੇ ਦੇ ਉੱਤੇ design ਬਣਾਉਣਾ ਦੱਸਾਂਗੇ, ਬਹੁਤ ਹੀ ਸੋਹਣਾ। ਇੱਥੋਂ ਪਹਿਲਾਂ ਆਪਾਂ ਲੈਣਾ ਛੇ ਇੰਚ, ਇੱਕ ਨਿਸ਼ਾਨ ਆਪਾਂ ਇੱਥੇ ਲਾਉਣਾ ਪੰਜ ਇੰਚ ਦਾ। ਇਸ ਤੋਂ ਬਾਅਦ ਆਪਾਂ ਲੈਸ ਨਹੀਂ, ਸਿੱਧੀ ਸਾਈਡ ਜਿਹੜੀ ਹੈ ਉਹ ਹੇਠਾਂ ਵਾਲੀ ਸਾਈਡ ਰੱਖਣੀ ਹੈ ਤੇ ਇਹਦੇ ਉੱਪਰ ਆਪਾਂ ਸਿਲਾਈ ਲਾ ਦੇਣੀ ਹੈ। ਦੋਨੋਂ ਸਾਈਡ ਕੱਟ ਲਾ ਲੈਣੇ ਆ। ਫਿਰ ਇਸ ਲੈਸ ਨੂੰ ਆਪਾਂ ਪਲਟਾ ਕੇ ਨੀਚੇ ਨੂੰ ਕਰ ਦੇਣਾ। ਇਹਦੇ ਉੱਪਰ ਆਪਾਂ ਇੱਕ ਬੈਠਵੀਂ ਸਿਲਾਈ ਲਾ ਦੇਣੀ ਆ, ਬਿਲਕੁਲ ਕੰਢੇ ਕੰਢੇ ਤੇ ਲਾਉਣੀ ਆ ਬੈਠਵੀਂ ਸਿਲਾਈ। ਬੈਠਵੀਂ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਇੱਕ ਲੈਸ ਦੇ ਉੱਪਰ ਉੱਪਰ ਸਿਲਾਈ ਲਾਵਾਂਗੇ ਤਾਂ ਜੋ ਕਿ ਲੈਸ ਆਪਣੀ ਉੱਪਰ ਨੂੰ ਉੱਠੇ ਨਾ। ਇਸੇ ਤਰੀਕੇ ਨਾਲ ਹੀ ਆਪਾਂ ਉੱਪਰਲਾ ਕੱਟ ਜਿਹੜਾ ਪੰਜ ਇੰਚ ਦਾ ਲਾਇਆ ਸੀ, ਉੱਥੇ ਵੀ ਇਸੇ ਤਰ੍ਹਾਂ ਆਪਾਂ ਲੈਸ ਜੋੜ ਲੈਣੀ ਆ। ਫਿਰ ਇਸ ਲੈਸ ਨੂੰ ਵੀ ਇਸੇ ਤਰ੍ਹਾਂ ਆਪਾਂ ਪਲਟਾ ਕੇ ਇੱਕ ਕੋਰਨਰ ਤੇ ਸਿਲਾਈ ਲਾ ਦੇਣੀ ਆ ਕੱਪੜੇ ਦੇ ਉੱਪਰ। ਪੂਰੀ ਸਫਾਈ ਵਿੱਚ ਲੈ ਸੀਨ ਲਾਉਣੀ ਆ ਤੁਸੀਂ। ਇਹਦੇ ਵੀ ਇਸੇ ਤਰ੍ਹਾਂ ਹੀ ਆਪਾਂ ਲੈਸ ਦੇ ਉੱਪਰ ਵੀ ਇੱਕ ਸਿਲਾਈ ਲਾਵਾਂਗੇ ਤਾਂ ਜੋ ਕਿ ਲੈਸ ਉੱਪਰ ਨੂੰ ਨਾ ਉੱਠੇ। ਇਹ ਦੇਖੋ ਕਿੰਨਾ ਸੋਹਣਾ ਪੌਂਚੇ ਦਾ design ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਤੁਸੀਂ ਸ਼ਰਟ ਦੇ ਉੱਤੇ ਜਾਂ ਸਲੀਵ ਦੇ ਉੱਤੇ ਆਪਣਾ design ਇਸੇ ਤਰ੍ਹਾਂ ਹੀ ਰੈਡੀ ਕਰ ਸਕਦੇ ਆ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਲੱਗੀ। Thank you for watching.